ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ। ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈ?
ਟੌਂਗ ਪਿੰਡ ਤੋਂ।
ਟੋਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ, ਉਹਦੇ ਲਾਗੇ ਲਾਗੇ ਵੀ, ਨਾਂ ਦਾ ਨਹੀਂ ਪਤਾ ਜੀ।
ਆਹੋ, ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਮੈਨੂੰ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਤੇ ਕਿੱਥੋਂ ਆਉਣ ਡਿਆ?
ਭਾਜੀ ਟੌਂਗਾਂ ਤੋਂ।
ਆਹ ਸ਼ਰਾਬ ਟੌਂਗਾਂ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਹੈ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੌਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਪੱਕਾ ਪਤਾ ਟੌਂਗ ਤੋਂ?
ਹਾਂਜੀ ਭਾਜੀ।
ਇਹਨਾਂ ਨੂੰ ਵੀ ਰੋਕ ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਹੈ?
ਸ਼ਰਾਬ ਹੈ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੰਗਾ ਤੋਂ ਸਰ।
ਟੌਂਗਾਂ ਤੋਂ?
ਹਾਂਜੀ।
ਕਿਹਦੇ ਵੱਲੋਂ?
ਨਾਂ ਦਾ ਨਹੀਂ ਸਰ ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਨਹੀਂ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ ਦੱਸ?
ਆਹੋ ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਉਹਦੇ, ਇੱਕ ਬੋਤਲ ਹੀ ਉਹਦੇ, ਇੱਕ ਦੂਜੀ।
ਇਹ ਚ ਕੀ ਹੈ?
ਇਹ ਚ ਕੀ ਆ? ਦੂਜਾ ਵੇਖ।
ਇਹ ਕੀ ਚੱਕਰ ਆ?
ਇਹਦੇ ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੋਲੇ ਆ।
ਲੈ ਗਿਆ ਸਰ।
ਇਹ ਚ ਕੀ ਆ?
ਮੇਰੇ ਇੱਕੋ ਹੀ ਇੱਕੋ ਹੀ ਆ ਪਾਉਦੇ ਸਰ, ਤੁਸੀਂ ਨਾ ਕਹੋ ਨਾ।
ਇਸ ਬੋਲੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੀ ਆ ਸਾਰੀ।
ਉਹੀ ਆ ਸਾਰੀ।
ਆਹੋ ਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਆ ਯੈਲੋ ਸਰ, ਯੈਲੋ।
ਜੱਲੂਪੁਰ। ਤੇ ਟੌਂਗਾਂ ਤੋਂ ਰੋਜ਼ ਪੀਣ ਆਉਂਦਾ?
ਹਾਂਜੀ।
ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਉਹ ਲਾਹਣ ਕੱਢੀ ਜਾ ਰਹੀ ਆ, ਜੋ ਇਸ ਇਤਲਾਹ ਤੇ ਸਾਡੇ ਵੱਲੋਂ ਪੁਲਿਸ ਪਾਰਟੀਆਂ ਬਣਾ ਕੇ ਦੋ ਜਗ੍ਹਾ ਰੇਡ ਕੀਤਾ ਗਿਆ ਸੀ ਤੇ ਦੋਨਾਂ ਜਗ੍ਹਾ ਜਿਹੜੀ ਅਸੀਂ ਚਾਲੂ ਭੱਠੀਆਂ ਜਿਹੜੀਆਂ ਉਹ ਰਿਕਵਰ ਕੀਤੀਆਂ ਤੇ ਦੋ ਬੰਦੇ ਜਿਹੜੇ ਆ ਉਹ ਅਰੈਸਟ ਵੀ ਕੀਤੇ ਤੇ ਜਿਨ੍ਹਾਂ ਦੇ ਖਿਲਾਫ ਆਪਾਂ ਦੋ ਮੁਕੱਦਮੇ ਐਫ ਆਈ ਆਰ ਨੰਬਰ ਛਿਆਸੀ ਔਰ ਸਤਾਸੀ ਜਿਹੜੀ ਆ ਦਰਜ ਕਰਕੇ ਅਮਲ ਵਿੱਚ ਲਿਆਂਦੀ। ਜਿੱਦਾਂ ਜਿੱਦਾਂ ਵੀ ਸਾਨੂੰ ਆਪਣੇ ਏਰੀਏ ਦੇ ਵਿੱਚ ਕਿਸੇ ਵੀ ਜਗ੍ਹਾ ਦੀ ਕੋਈ ਇਤਲਾਹ ਇਸ ਤਰੀਕੇ ਦੀ ਮਿਲਦੀ ਆ ਤੇ ਆਪਾਂ ਤੁਰੰਤ ਜਿਹੜੀ ਆ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਅਮਲ 'ਚ ਲਿਆ ਰਹੇ ਆ। ਜੋ ਸੀਨੀਅਰ ਅਫਸਰਾਂ ਵੱਲੋਂ ਵੀ ਜਿੱਦਾਂ ਦੀਆਂ ਹਦਾਇਤਾਂ ਵਾ ਉਹਦੇ ਮੁਤਾਬਕ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਜੋ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਆਪਾਂ ਮੁਹਿੰਮ ਜਿਹੜੀ ਆ ਚਲਾਈ ਹੋਈ ਆ, ਉਹਦੇ ਤਹਿਤ ਆਪਾਂ ਜਿਹੜੇ ਵੀ ਨਸ਼ਾ ਵੇਚਣ ਵਾਲੇ ਤਸਕਰ ਹੋਣਗੇ ਉਹ ਕਿਸੇ ਵੀ ਹਾਲਤ ਵਿੱਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ।
ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਟੌਂਗ ਪਿੰਡ ਤੋਂ।
ਟੋਂਗ ਮਿੰਟ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ?
ਆਹੋ।
ਉਹਦੇ ਲਾਗੇ ਲਾਗੇ ਵੀ ਤੇ ਨਾਂ ਦਾ ਨਹੀਂ ਪਤਾ ਜੀ।
ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ ਆ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਤੇ ਕਿੱਥੋਂ ਆਉਣ ਡਿਆ?
ਭਾਜੀ ਟੋਂਗਾ ਤੋਂ।
ਆਹ ਸ਼ਰਾਬ ਟੋਂਗਾਂ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਆ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੌਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।